ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ 10 9 9 ਐਮ ਐਮ ਗਲੌਕ ਪਿਸਟਲ ਇੱਕ 32 ਬੋਰ ਪਿਸਟਲ ਅਤੇ 8 ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਰਿਸ਼ਪਾਲ ਸਿੰਘ ਪੁੱਤਰ ਤਰਲੋਕ ਸਿੰਘ ਜੋ ਕਿ ਕੋਟ ਖਾਲਸੀ ਦਾ ਵਸਨੀਕ ਹੈ ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਵੀ ਕੋਟ ਖਾਲਸੇ ਦਾ ਵਾਸੀ ਹੈ ਇਹਨਾਂ ਨੂੰ 470 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਇਸ ਸਬੰਧੀ ਜਿਹੜਾ ਮੁਕੱਦਮਾ ਹੈ ਉਹ ਕਰਿੰਡਾ ਥਾਣੇ ਦਰਜ ਕੀਤਾ ਗਿਆ ਹੈ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਹੈ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਜਿਹੜੀ ਹੈ ਹੋਰ ਇਹਨਾਂ ਤੋਂ ਨਵੇਂ ਖੁਲਾਸੇ ਹੋਣ ਦੀ ਵੀ ਉਮੀਦ ਹੈ ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕੱਦਮਾ ਹੈ ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬਿਹੰਤ ਸਿੰਘ ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ ਇਸ ਦੇ ਕੋਲੋਂ 2 9 ਐਮ ਐਮ ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ ਇਹ ਦਾਰੋਂ ਪਾਰ ਸਰਹਦੋਂ ਪਾਰ ਜਿਹੜੀ ਹੈ ਸਮਗਲਿੰਗ ਹੈ ਉਸ ਦੇ through ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ ਰੀਟਰੀਵ ਕੀਤੇ ਹੈ ਜਾਂ ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ ਕੁਐਸਚਨਸ ਜਿਹੜੇ ਹੈ ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ ਜਿਹਦੇ ਵਿੱਚ ਜਸਵਿੰਦਰ ਸਿੰਘ ਉਰਫ ਬੱਗਾ ਪਵਨਪਾਲ ਹਰ ਸੁਖਮਨ ਪ੍ਰੀਤ ਆਕਾਸ਼ ਮਸੀਤ ਤੇ ਬਿਆਨਤ ਉਰਫ ਬਿਆੰਤ ਇਹਨਾਂ ਕੋਲੋਂ 3 ਗਲੌਕ ਪਿਸਟਲ 1 ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ 1 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਇਸ ਤਰੀਕੇ ਨਾਲ ਅਮਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 1 ਡਿਲਕਸ ਮੋਟਰਸਾਈਕਲ ਤਿੰਨ ਐਮ 9 ਐਮਐਮ ਗਲੋਕ ਪਿਸਟਲ ਇੱਕ 32 ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਦੀ ਜਿਹੜੀ ਹੈ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ 2 ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ ਜਿਨ੍ਹਾਂ ਵਿੱਚੋਂ ਆਕਾਸ਼ ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ ਥਾਣਾ ਖੇਮ ਕਰਨ ਦਾ ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ ਇਹ ਵੀ ਜਿਹੜਾ ਹੈ ਡੇਰਾ ਪੱਟੀ ਅਹ ਰਹਿਣ ਵਾਲਾ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਸਿਮਰਨਪ੍ਰੀਤ ਜਿਹੜਾ ਹੈ ਉਰ ਸਿੰਮੂ ਜਿਹੜਾ ਮੁਗਲ ਚੱਕ ਪੰਨੂਆ ਥਾਣਾ ਸਦਰ ਜਿਹੜਾ ਤਰਨਤਾਰਨ ਦਾ ਰਹਿ ਰਿਹਾ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਉਹ ਰਿਕਵਰ ਹੋਈ ਸੀ ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ ਉਹ ਵੀ ਇਹਨਾਂ ਕੋਲੋਂ ਰਿਕਵਰ ਹੋਈ ਸੀ ਇਸੇ ਕੇਸ ਦੇ ਵਿੱਚ ਪੁੱਛਗਿੱਛ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ ਜਿਹੜਾ ਮੁਲਾਜ਼ਮ ਹੈ ਉਹ ਉਹ ਇਹਨਾਂ ਦਾ किंगਪਿੰਨ ਸੀ ਨਾ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ 파 ਰਹੇ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਗ੍ਰਫਤਾਰੀ ਹੋ ਜਾਏਗੀ ਤੇ ਉਹਦੀ ਇਹ ਜਿਹੜੀ ਇਨਵੋਲਵਮੈਂਟ ਹੈਗੀ ਹੈ ਕਾਫੀ ਸੈਂਸੇਸ਼ਨਲ ਹੈ ਕਿ ਕਾਫੀ ਸਮੇ ਤੋਂ ਉਹ ਇਸ ਕੰਮ 'ਚ ਲੱਗਿਆ ਹੋਇਆ ਸੀ ਕਿਉਂਕਿ ਇਹ ਸਾਡੇ ਆਪਰੇਸ਼ਨ 'ਚ ਸਾਰਾ ਦਾ ਸਾਰਾ ਜਿਹੜਾ ਨੈਟਵਰਕ ਹੈ ਇਹ ਪਰਦਾ ਫਾਸ਼ ਕੀਤਾ ਗਿਆ ਇਸ ਦਾ ਇਹ ਜਿਹੜਾ ਹੈਗਾ ਮੁੱਖ ਦੋਸ਼ੀ ਜਿਹੜਾ ਹੈ ਦੀ ਗ੍ਰਿਫਤਾਰੀ ਜਲਦ ਕੀਤੀ ਜਾਏਗੀ ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਇੱਕ ਰਿਵਾਲਵਲ 32 ਬੋਰ ਦਾ ਚਾਰ ਜਿੰਦਾ ਰੋਂ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਕੇਸ ਉਹਦੇ ਤੇ ਠੀਕ ਹੈ ਜਿਹਦੇ ਨਾਮ ਨਹੀਂ ਦੱਸ ਸਕਦੇ ਵੈਸੇ ਕਨਸਟੇਬਲ ਸੀ ਜਾਂ ਜੀ ਕਨਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਆ ਆਪਰੇਸ਼ਨ 'ਚ ਹੋਣਗੇ ਤੇ ਇਸ ਦੇ ਨਾਲ ਜਿਹੜੀ ਆ ਅਸੀਂ ਗੱਲ ਕਰਦੇ ਆ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਇਡੈਂਟੀਫਾਈ ਕਰ ਰਹੇ ਆ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਐ ਇਲੀਗਲ ਐਕਟੀਵਿਟੀਆਂ ਐਂਟੀ-ਸੋਸ਼ੀਅਲ ਐਕਟੀਵਿਟੀਆਂ ਐਂਟੀ-ਨੈਸ਼ਨਲ ਐਕਟੀਵਿਟੀਆਂ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਆ ਸਰ ਕੋਈ ਜੇ ਪਾਕਿਸਤਾਨ ਨਾਲ ਕੋਈ ਲਿੰਕ ਇਹਦਾ ਹੁਣ ਤੱਕ ਹੋਤਾ ਨਹੀਂ ਜੀ ਬਿਲਕੁਲ ਜੀ ਕ੍ਰਾਸ ਬਾਰਡਰ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪਿਛੋਕੜ ਹੈਗੀ ਆ ਉਹਨਾਂ ਦੇ ਵਿੱਚ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੋਈ ਹੈ ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਤਾਂ ਉਹ ਸਾਰੀ ਦੀ ਸਾਰੀ ਰਿਵੀਲ ਕਰਦੀ ਹੈ ਕਿ ਕਿਤਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਅ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ ਸਰ ਇਹ ਤੇ ਨਜ਼ਰ ਆ ਕਿਸੇ ਜਾਂ ਇਹਨਾਂ ਜਾਂਚ ਦੇ ਵਿੱਚ ਕੁਝ ਕਿਸ ਦੇ ਵਿੱਚ ਆ ਗਿਆ ਹੜਕੇ ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਪੜਿਆ ਸੀ ਇਹ ਉਹੀ ਪਤਾ ਹੈ ਜਿਹੜਾ ਤੁਸੀਂ ਜ਼ਿਕਰ ਕਰਦੇ ਨਹੀਂ ਨਹੀਂ ਉਹ ਲਵਪ੍ਰੀਤ ਸਿੰਘ ਲਵ ਜਿਹੜਾ ਮੁਹਾਲੀ ਦਾ ਰਹਿਣ ਵਾਲਾ ਸੀ ਅਮਰਸਰ ਲੋਪੋਕੇ ਥਾਣੇ 'ਚ ਜੋਬ ਕਰਦਾ ਸੀ ਨੇ ਨਹੀਂ ਉਹ ਨਹੀਂ ਉਹ ਨਹੀਂ ਉਹ ਦੱਸਾਂਗੇ ਇਸ ਨੂੰ ਜਲਦੀ ਦੱਸ ਦਾਂਗੇ ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜਾਏ ਇਸ ਦੀ ਗ੍ਰਿਫਤਾਰੀ ਹੋ ਜਾਏ ਫਿਰ ਅਸੀਂ ਉਹ ਵੀ ਕਰਾਂਗੇ ਸਰ ਇਹ ਕਿੰਨਾ ਕਿ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਇਸ ਗੋਰਖਾ ਦੇ ਇਨਵੋਲਵ ਹੋ ਗਏ ਹੋਰ ਰੀਜ਼ਨ ਕੀ ਦੇਖੋ ਜੀ ਸਭ ਤੋਂ ਪਹਿਲਾਂ ਦਾ ਇਹ ਕਿਸੇ ਆਈਆਰਬ ਦੇ ਨਾਲ ਅਟੈਚ ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਨਾਤ ਨਹੀਂ ਹੈ ਪਰ ਜਿਵੇਂ ਵੀ ਇਹ ਰਿਵਲੂਸ਼ਨ ਹੋਈ ਹੈ ਕਿ ਇਹ ਮਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਇਨਵੋਲ ਹੈ ਇਹ ਜਿਹੜਾ ਸਾਡੇ ਵਾਸਤੇ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ ਕਿਉਂਕਿ ਮਲਾਜ਼ਮ ਪੁਲਿਸ ਦੇ ਵਿਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਹੈ ਸਰ ਬ੍ਰਾਂਡਿੰਗ ਨਾਲ ਡਰੋਨ ਵਧਿਆ ਕਿਉਂਕਿ ਅਗਰ ਪਿੱਤੇ ਕੁਝ ਸਮੇਂ ਦੀ ਕੰਪਨੀ ਦੀ ਗਾਇਬੀ ਹੈ ਸਾਡ ਰਿਕਵਰੀ ਬਹੁਤ ਜ਼ਿਆਦਾ ਹੈ ਉਹ ਸਦੇ ਕੋਈ ਮਿਸਿੰਗ ਵੀ ਹੋਈ ਹੋਏਗੀ ਕਿ ਕਿੰਨਾ ਕੁ ਉਧਰੋਂ ਇਸ ਵੇਲੇ ਦੇਖੋ ਜੀ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੈਨ ਕਰ ਰਹੇ ਨੇ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲ ਰਹੀ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ ਇਸੇ ਕੋਆਰਡੀਨੇਸ਼ਨ ਦਾ ਇਸੇ ਅਲਰਟਨੈਸ ਦਾ ਤੇ ਇਸੇ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਐਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਕਾਉਂਟਰਬੈਂਟਸ ਦੀ ਰਿਕਵਰੀ ਹੈ ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰ ਰਹੀ ਹੈ ਕਾਉਂਟਰਬੈਂਟ ਦੀ ਤੁੰਦ ਦੀ ਸ਼ੁਰੂਆਤ ਹੋਈ ਹੈ ਤੁੰਦ ਤੋਂ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਹ ਤੋਂ ਜਿਹੜੀ ਸਮਗਲਿੰਗ ਸਾਡੀਆਂ ਮੀਟਿੰਗਸ ਹੋਈਆਂ ਨੇ ਜੀ ਬੀਐਸਐਫ ਦੇ ਨਾਲ ਕਿਉਂਕਿ ਉਂਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਕਾਫੀ ਡਿਫਿਕਲਟੀ ਆਉਂਦੀ ਹੈ ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਜ਼ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ ਸੋ ਥੈਟ ਕਿ ਸਾਡੀ ਇਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਅਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣਗੇ ਸਰ ਇਹ ਕੋਈ ਹੋਰ ਡਰੋਨ ਆਈ ਸੀ ਇੱਕ ਵੀ ਵੱਡੇ ਡਰੋਨ ਦੇ ਸਾਥ ਹੁਣ ਛੋਟੇ ਡਰੋਨ ਤੇਰਾ ਸਮਗਲਿੰਗ ਕੀਤੀ ਜਾ ਰਹੀ ਜਿੰਨਾਂ ਦੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਨਹੀਂ ਬਿਲਕੁਲ ਜੀ ਇਹ ਜਿਹੜੇ ਛੋਟੇ ਡਰੋਨ ਨੇ ਇੱਕ ਤਾਂ ਇਹਨਾਂ ਦੀ ਹੈ ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ ਦੂਸਰਾ ਇਹਨਾਂ ਦੀ ਜਿਹੜੀ ਪੇ ਲੋਡ ਹੈ ਉਹ ਬੜਾ ਘੱਟ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇ ਲੋਡ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇ ਲੋਡ ਪੇ ਲੋਡ ਘਟਿਆ ਹੈ ਉੱਥੇ ਵੈਪਨ ਦੇ ਜਿਹੜੀ ਹੈਗੀ ਹੈ ਉਹਦੀ ਵੀ ਸਮਗਲਿੰਗ ਨਾਲ ਨਾਲ ਹੋ ਰਹੀ ਹੈ ਪਰ ਜਿਵੇਂ ਜਿਵੇਂ ਸਾਡੀ ਇਹ ਜਿਹੜੀ ਹੈ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕੰਟਰਾਬੈਂਟਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ ਉਹਦੀ ਕਾਫੀ ਨੰਬਰ ਆਫ ਇਨਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਤੋ ਵੱਤ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ ਇਹਨੂੰ ਅਸੀਂ ਮਜ਼ਬੂਤ ਕਰਨ ਜਾ ਰਹੇ ਹਾਂ ਇਸ ਦੇ ਨਾਲ ਹੀ ਬੀਐਸਐਫ ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟ੍ਰੋਲਿੰਗਸ ਜਿਹੜੀਆਂ ਹਨ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਬੀਐਸਐਫ ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਹਾਂ ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ 2-3 ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀ ਕਰਨ ਜਾ ਰਹੇ ਹਾਂ ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਇਨਫੋਰਸਮੈਂਟ ਏ ਵੱਡਾ ਚੈਲੰਜਿੰਗ ਹੋ ਜਾਂਦਾ ਹੈ ਕਿਉਂਕਿ ਜਿਹੜਾ ਡਰੋਨ ਹੈ ਕਿਉਂਕਿ ਉਹ ਛੋਟਾ ਡਰੋਨ ਹੈ ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ ਇਹ ਵੀ ਇੱਕ ਵੱਡਾ ਚੈਲੰਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਸ ਉਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ ਸਰ ਜਿਹੜੇ ਕ੍ਰਾਸ ਬਾਰਡਰ ਤੋਂ ਹਿੰਦੀ ਜੌਨਾਂ ਮੂਵਮੈਂਟ ਕਿਉਂਕਿ ਪਹਿਲਾ ਹੀ ਏਰੀਆ ਸੈਕਿੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਹੈ ਔਰ ਅਮਰਸਰ ਰੂਲ ਪੁਲਿਸ ਵੀ ਹੁੰਦੀ ਹੈ ਕਿੰਨਾ ਕਿ ਸਾਰੇ ਜਿਵੇਂ ਮੋਂਗੇ ਨੇ ਗੱਲ ਕੀਤੀ ਤੁਹਾਨੂੰ ਇਹ ਪਹਿਲਾ ਹੀ ਏਰੀਆ ਤੁਹਾਡੇ ਅੰਦਰੋਂ ਦਾ ਸ਼ਹਿਰ ਚ ਵੀ ਰਿਕਵਰੀ ਹੋ ਰਹੀ ਹੈ ਤੁਹਾਡੀ ਇਹ ਤੁਹਾਡੇ ਲਈ ਕਿੰਨਾ ਕੁ ਤਣਾਅ ਭਰਿਆ ਰਹਿੰਦਾ ਸਾਰੇ ਸਾਰਾ ਦੇਖੋ ਇਸ ਵਾਰ ਸੇ ਕਿਉਂਕਿ ਥਾਣੇ ਦੀ ਗਿਣਤੀ ਦੇ ਪੰਜ ਇਸ ਪਾਸੇ ਨੇ ਜੀ ਤਾਂ ਫੋਰਸ ਐਕਸਟਰਾ ਇਸ ਪਾਸੇ ਡਿਪਲੋਮੇਟ ਜੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸੈਕਿੰਡ ਲਾਈਨ ਆਫ ਡਿਫੈਂਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਹੈਗੀ ਹੈ ਅਸੀਂ ਉਹਨੂੰ ਸਟਰੈਂਥਨ ਕਰਨ ਜਾ ਰਹੇ ਆ ਅਸੀਂ ਨੰਬਰ ਆਫ ਪੈਟ੍ਰੋਲਿੰਗ ਪਾਰਟੀਆਂ ਨੰਬਰ ਆਫ ਸੈਕੰਡ ਲਾਈਨ ਆਫ ਡਿਫੈਂਸ ਨਾਕਾਸ ਇਹਨਾਂ ਨੂੰ ਵਧਾ ਰਹੇ ਆ ਇਹਨਾਂ ਨੂੰ ਸ਼ਿਫਟਿੰਗ ਵੀ ਕਰ ਰਹੇ ਆ ਤੇ ਸਾਡੀ ਜਿਹੜੀ ਸਟ੍ਰੈਟੇਜੀ ਹੈ ਅਕੋਰਡਿੰਗ ਟੂ ਦਾ ਸਿਚੁਏਸ਼ਨ ਉਹ ਚੇਂਜ ਵੀ ਹੋਏਗੀ ਬੀਐਸਐਫ ਦੇ ਨਾਲ ਅਸੀਂ ਮੀਟਿੰਗਸ ਕੀਤੀਆਂ ਨੇ ਅਸੀਂ ਉਹਨਾਂ ਦੇ ਨਾਲ ਪੂਰਾ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਆ ਤੇ ਜਿੱਥੋਂ ਤੱਕ ਮੌਸਮ ਦਾ ਧੁੰਦ ਦਾ ਸਵਾਲ ਹੈ ਹਰ ਇੱਕ ਸਾਲ ਸਾਡੇ ਕੋਲੇ ਚੈਲੰਜ ਹੁੰਦਾ ਹੈ ਅਸੀਂ ਇਸ ਵਾਰ ਵੀ ਇਸ ਚੈਲੰਜ ਨੂੰ ਜਿਹੜਾ ਹੈ ਬਖੂਬੀ ਜਿਹੜਾ ਹੈ ਫੇਸ ਕਰਾਂਗੇ ਤੇ ਇਹਨੂੰ ਓਵਰਕਮ ਕਰਕੇ ਜਿਹੜਾ ਸਾਡੀ ਪਾਰਟੀਆਂ ਨੇ ਉਹ ਵੱਧ ਤੋਂ ਵੱਧ ਜਿਹੜਾ ਹੈ ਇਸ ਚੀਜ਼ ਨੂੰ ਡੈਟਰ ਕਰਨ ਲਈ ਇਸ ਨੂੰ ਰੋਕਣ ਲਈ ਜਿਹੜੇ ਹੈ ਉਹ ਵਚਨਬੱਤੀ ਸਰ ਇਹ ਥੋੜਾ ਜਿਹਾ ਕੁਝ ਕਰੋ ਕੋਈ ਸਰ ਇਹ ਥੋੜਾ ਜਿਹਾ ਕੁਐਸਚਨ ਹੈ ਦੇਖੋ ਜਿਵੇਂ ਤੁਸੀਂ ਵੀ ਕਹਾਂ ਕਿ ਹਰ ਸਾਲ ਇਹ ਧੁੰਦ ਕਾਰਨ ਅਸੀਂ ਥੋੜੇ ਜਿਹਾ ਸਪੱਤ ਜਿਆਦਾ ਹੋ ਜਾਂਦੇ ਆ ਸਰ ਇਹ ਮੁੱਦਾ ਕੋਈ ਨਵਾਂ ਨਹੀਂ ਹੈਗਾ ਤੁਹਾਨੂੰ ਵੀ ਪਤਾ ਹੈ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਡ੍ਰੋਨ ਆ ਵੀ ਰਹੇ ਨੇ ਤੁਸੀਂ ਪੜ੍ਹ ਵੀ ਰਹੇ ਹੋ ਪਰ ਸਰ ਇਥੇ ਗੱਲ ਇਹ ਹੈ ਕਿ ਕੋਈ ਐਮਪੀ ਡ੍ਰੋਨ ਗਨਸ ਜਿਹੜੀਆਂ ਸੀਗੀਆਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਪੰਜਾਬ ਦੇ ਰਾਜਪਾਲ ਵੱਲੋਂ ਆਈਸੀਗਿਆ ਮਿਸਰ ਸਾਹਿਬ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਇਆਇਆ ਜਾਣਗੇ ਤੁਹਾਡੀ ਕੋਈ ਪੰਜਾਬ ਸਰਕਾਰ ਦੇ ਨਾਲ ਇਸ ਇਸ ਮੁੱਦੇ ਨੂੰ ਲੈ ਕੇ ਕੋਈ ਇੰਟਰੈਕਸ਼ਨ ਹੋਈ ਹੈ ਕਿ ਕਦੋਂ ਤੱਕ ਉਹ ਸਿਸਟਮ ਆਏਗਾ ਜਾਂ ਕੇਂਦਰ ਸਰਕਾਰ ਦੇ ਨਾਲ ਕੋਈ ਵੀ ਗੱਲ ਹੈ ਕਾਫੀ ਲੰਬੇ ਸਮੇਂ ਤੋਂ ਦੇਖੀ ਹੋਈ ਰਹਿਣੀ ਨੇ ਇਹ ਹੱਤੀ ਨਹੀਂ ਹੈ ਇਹਨਾਂ ਤੋਂ ਬੜੇ ਵੀ ਜਾਣੇ ਨੇ ਨਹੀਂ ਵੀ ਖੜੇ ਜਾਣੇ ਪਰ ਇਹਨਾਂ ਨੂੰ ਰੋਕਣ ਵਾਸਤੇ ਕੋਈ ਸਿਸਟਮ ਲਾਇਆ ਜਾਏਗਾ ਬਿਲਕੁਲ ਜੀ ਜਿਹੜਾ ਮਾਨਯੋਗ ਰਾਜਪਾਲ ਜੀ ਨੇ ਆਪਣੇ ਬਾਰਡਰ ਵਿਲੇजेस ਦੇ ਦੌਰੇ ਦੇ ਦੌਰਾਨ ਗੱਲ ਕਹੀ ਸੀ ਅ ਮੈਂ ਉਹਨੂੰ ਥੋੜਾ ਐਲੈਬੋਰੇਟ ਕਰ ਦਿੰਦਾ ਉਹਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਬੀਐਸਐਫ ਵੱਲੋਂ ਵੀ ਤੇ ਆਰਮੀ ਵੱਲੋਂ ਵੀ ਜਿਹੜੇ ਐਂਟੀ ਡਰੋਨ ਸਿਸਟਮਸ ਨੇ ਉਹ ਐਡਵਾਂਸ ਸਟੇਜ ਦੇ ਵਿੱਚ ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ ਤੇ ਜਿਵੇਂ ਕਈ ਜਗ੍ਹਾ ਉਹ ਡਿਪਲੋਏ ਵੀ ਕੀਤੇ ਗਏ ਨੇ ਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਅਸੈਸ ਹੋ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਜਿਵੇਂ ਅੰਮ੍ਰਿਤਸਰ ਰੂਰਲ ਦੇ ਵਿੱਚ ਹੀ ਕਰੀਬਨ 100 ਕਿਲੋਮੀਟਰ ਦੇ ਕਰੀਬਨ ਜਿਹੜਾ ਇਹ ਸਾਰਾ ਸਾਰਾ ਆਪਣੇ ਕੋਲ ਬਾਰਡਰ ਪੈਂਦਾ ਹੈ ਉਸ ਤੋਂ ਇਲਾਵਾ ਤਰਨਤਾਰਨ ਜਾਂ ਹੋਰ ਜਿਹੜੇ ਹੈ ਸਰਹੱਦੀ ਜ਼ਿਲ੍ਹੇ ਵੀ ਹੈ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਕੋਲ ਪੰਜ ਜਿਹੜੇ ਹੈ ਸਰਹੱਦੀ ਅੰਮ੍ਰਿਤਸਰ ਉਰਨ ਦੇ ਵਿੱਚ ਥਾਣੇ ਨੇ ਸੋ ਇਹ ਸਾਰੀ ਜਗ੍ਹਾ ਤੇ ਜਿਵੇਂ ਜਿੱਥੇ ਜਿੱਥੇ ਇਹ ਸਿਸਟਮ ਲਗਾਇਆ ਜਾਣਾ ਹੈ ਟੈਸਟਿੰਗ ਚੱਲ ਰਹੀ ਹੈ ਤੇ ਜਲਦੀ ਜਿਹੜੀ ਹੈ ਬੀਐਸਐਫ ਵੱਲੋਂ ਤੇ ਆਰਮੀ ਵੱਲੋਂ ਇਹਨਾਂ ਦੀ ਜਿਹੜੀ ਹੈ ਡਿਪਲॉयਮੈਂਟ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਥੇ ਤੱਕ ਪੰਜਾਬ ਪੁਲਿਸ ਦਾ ਸਵਾਲ ਹੈ ਅਸੀਂ ਆਪਣੀ ਕਨਸਰਨਸ ਜਿਹੜੀਆਂ ਨੇ ਟਾਈਮ ਟੂ ਟਾਈਮ ਬੀਐਸਐਫ ਦੀ ਮੀਟਿੰਗਸ ਦੇ ਵਿੱਚ ਜਾਂ ਸਰਕਾਰ ਦੇ ਨਾਲ ਜਿੰਨੀਆਂ ਵੀ ਮੀਟਿੰਗਸ ਹੁੰਦੀਆਂ ਨੇ ਅਸੀਂ ਉਹਦੇ ਵਿੱਚ ਉਹ ਕਨਸਰਨ ਜਿਹੜੀ ਹੈ ਆਪਣੀਆਂ ਭੇਜਦੇ ਰਹਿੰਦੇ ਆ ਤੇ ਸਾਨੂੰ ਪ੍ਰੋਪਰਲੀ ਜਿਹੜਾ ਹੈ ਇਸ ਦਾ ਰਿਸਪੌਂਡ ਰਿਸਪੌਂਸਿਵ ਮਿਲਦਾ ਰਹਿੰਦਾ ਸਾਨੂੰ ਰਿਸੋਰਸਸ ਵਗੈਰਾ ਅਕੋਰਡਿੰਗਲੀ ਮਿਲਦੇ ਰਹਿੰਦੇ ਨੇ ਜਿੱਥੋਂ ਤੱਕ ਫਰਸਟ ਲਾਈਨ ਆਫ ਡਿਫੈਂਸ ਬੀਐਸਐਫ ਦਾ ਸਵਾਲ ਹੈ ਉਹਨਾਂ ਨੇ ਕੁਝ ਐਂਟੀ ਡਰੋਨ ਸਿਸਟਮ ਆਪਣਾ ਜਿਹੜਾ ਹੈ ਡਿਵੈਲਪ ਕਰਕੇ ਇਨੂੰ ਡਿਪਲॉय ਵੀ ਕੀਤਾ ਤੇ ਉਸਦੇ ਕਾਫੀ ਅਸਰ ਵੀ ਦੇਖਣ ਨੂੰ ਮਿਲਿਆ ਹੈ ਕਈ ਜਗ੍ਹਾ ਤੋਂ ਜਿੱਥੇ ਸਾਨੂੰ ਇਨਟੈਰੋਗੇਸ਼ਨਸ ਵੀ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਜਗ੍ਹਾ ਜਿਹੜਾ ਹੈ ਡਰੋਨ ਜਿਹੜਾ ਹੈ ਉਹ ਡਿੱਗਿਆ ਹੀ ਇਸੇ ਕਰਕੇ ਹੈ ਕਿਉਂਕਿ ਉਸ ਟਾਈਮ ਜਿਹੜਾ ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਕੰਮ ਕਰ ਰਿਹਾ ਸੀ ਸੋ ਇਹ ਚੀਜ਼ਾਂ ਜਿਹੜੀਆਂ ਹੈ ਇਹ ਔਨ ਪ੍ਰੋਸੈਸ ਚੱਲ ਰਹੀਆਂ ਹਨ ਅੱਜ ਤੱਕ ਪਰ ਡਰੋਨ ਸਾਰੇ ਜਿਸ ਤਰ੍ਹਾਂ ਪਹਿਲਾਂ ਸੀ ਕਿ ਡਰੋਨ ਉਧਰੋਂ ਆਉਂਦੇ ਸੀ ਪਿੱਛੇ ਇਹ ਵੀ ਰਿਪੋਰਟ ਹੈ ਕਿ ਬਾਰਡਰ ਬੈਲਟ ਚ ਕੁਝ ਲੋਕ ਜਿਹੜੇ ਤੰਦੇ ਨਾਲ ਜੁੜੇ ਹੈ ਉਹਨਾਂ ਨੇ ਆਪਣੇ ਡਰੋਨ ਰੱਖੇ ਉਹ ਡਰੋਨ ਭੇਜਦੇ ਉਹ ਉਧਰੋਂ ਕਨਫਾਈਨਮੈਂਟ ਲੈ ਕੇ ਵਾਪਸ ਆਉਂਦੇ ਦੇਖੋ ਜੀ ਇਹਦੇ ਵਿੱਚ ਦੋਨੇ ਚੀਜ਼ਾਂ ਹੈਗੀਆਂ ਸੀ ਪਹਿਲਾ ਜਿਹੜਾ ਹੈ ਉਧਰੋਂ ਇਧਰ ਆਉਣ ਦਾ ਵੀ ਸਿਲਸਿਲਾ ਸੀ ਫਿਰ ਬਾਅਦ ਦੇ ਵਿੱਚ ਕਈ ਇੰਟਰੋਗੇਸ਼ਨਸ 'ਚ ਇਹ ਚੀਜ਼ ਵੀ ਸਾਹਮਣੇ ਆਈ ਸੀ ਤੇ ਹੁਣ ਇਹ ਚੀਜ਼ ਜਿਹੜੀ ਇਹ ਕਾਫੀ ਘਟ